क्या हो गया तेरे? क्या किया तेरे को?
ਚਲੋ,
हैं? क्या किया तेरे को? क्या किया तेरे को? हैं? खाना नहीं दिया बिल्कुल भी, ना पानी दिया है? चलेंगे आप घर चलेंगे? बोलेगा हैं? कहते खाना देते हैं, ये खाना देते देखो हड्डियां देखो, हड्डियां गिनी जा रही है। खीर देती हूँ, किलो किलो खीर खाता है, देसी घी के लड्डू खाता है, तब ये ऐसा रहता है। और ये देखना, देखो तो सही आप इसकी हालत तो देखो।
मैं कल ही लेके आई हूँ इसको। हम इसका प्रॉपर पूरा खाना खिलाएंगे।
मैंने पहले बोला है, मैंने पहले बोला, मैंने नहीं भेजना इसको कहीं,
इनका बहुत धन्यवाद है जी लेके आए हैं।
नहीं भेजेंगे, आपके साथ ही रहेंगे भाई, इसलिए लेके आई हूँ कि आपके पास छोड़ूंगी।
मरना हम इकट्ठे मरते हैं। पेपर पे लाइन करते हैं, प्रकाश को और सुरेंद्र को।
ਦੇਖੋ ਜੀ ਕਿੱਦਾਂ ਇੱਕ ਬੇਜ਼ਬਾਨ ਨਾਲ ਪਿਆਰ ਦੇਖੋ ਕਿੰਨਾ। ਜਿੱਥੇ ਕਿਤੇ ਅੱਜ ਦਾ ਇਨਸਾਨ ਜਿਹੜਾ ਸੱਚਾ ਨਾ, ਜਿਹੜਾ ਸਾਫ਼ ਦਿਲ ਆ, ਉਹੀ ਉੱਚ- ਉਲਝਦਾ, ਜਿਹੜਾ ਚਲਾਕ ਆ ਉਹ ਤਾਂ ਡਿਪਰੈਸ਼ਨ 'ਚ ਵੀ ਨਹੀਂ ਜਾਂਦਾ। ਇਹ ਭੈਣ ਕਿਤੇ ਨਾ ਕਿਤੇ ਸੌਫਟ ਕਾਰਨਰ ਸੀ, ਸਾਫ਼ ਦਿਲ ਸੀ, ਇਸ ਦੁਨੀਆ ਦੀ ਚਕਾਚੌਂਧ ਦੇ ਨਾਲ ਨਹੀਂ ਚੱਲ ਪਾਈ। ਇਹ ਦੁਨੀਆ ਤੋਂ ਦੂਰ ਹੋਣ ਦੀ ਕੋਸ਼ਿਸ਼ ਕੀਤੀ ਵੀ ਚਲ ਮੈਂ ਆਪਣਾ ਜੰਗਲਾਂ 'ਚ ਜਾ ਕੇ ਰਹਿੰਦੀ ਹਾਂ, ਉੱਥੇ ਵੀ ਸਰਵਾਈਵ ਨਹੀਂ ਕਰ ਪਾਈ। ਉੱਥੇ ਵੀ ਜਾਂ ਤਾਂ ਦਿਮਾਗ ਦੇ ਨਾਲ ਥੋੜ੍ਹਾ ਚੰਗੇ ਤਰੀਕੇ ਨਾਲ ਆਪਣੀ ਧੀ ਨੂੰ ਵੀ, ਆਪ ਵੀ, ਪੈਸਾ ਵੀ ਬਹੁਤ ਸਾਰਾ ਖਰਚ ਲਿਆ, ਪੈਂਤੀ ਚਾਲੀ ਲੱਖ ਰੁਪਈਆ ਲੋਕ ਖਾ ਗਏ ਤੇ ਉੱਤੇ ਛੱਤ ਵੀ ਨਹੀਂ ਬਣ ਪਾਈ। ਫਿਰ ਪ੍ਰੇਮ ਸੀ ਜਿਹੜਾ ਬੇਜ਼ਬਾਨਾਂ ਦੇ ਨਾਲ, ਉਹ ਤਾਂ ਬੇਇੰਤਹਾ ਵਾ। ਉਹਨੂੰ ਤਾਂ ਸ਼ਾਇਦ ਕਿਸੇ ਨੂੰ ਗਲਤ ਲੱਗੇ, ਸ਼ਾਇਦ ਕਿਸੇ ਨੂੰ ਮਾੜਾ ਲੱਗੇ, ਸ਼ਾਇਦ ਕਿਸੇ ਨੂੰ ਦੇਖ ਕੇ ਸਹੀ ਨਾ ਲੱਗਦਾ ਹੋਵੇ, ਪਰ ਉਹਦਾ ਇੱਕ ਉਹ ਪਿਆਰ ਆ, ਇੱਕ ਇਨਸਾਨ ਦਾ ਇਨਸਾਨ ਨਾਲ ਵੀ ਨਹੀਂ ਰਿਹਾ। ਜਿਹੜਾ ਜਿਹੜਾ ਰੱਬ ਨਾਲ ਪਿਆਰ ਕਰਦਾ ਨਾ ਬੰਦਾ, ਉਹ ਰੱਬ ਨਾਲ ਜਿਵੇਂ ਪਿਆਰ ਕਰਦੀ ਹੈ ਉਵੇਂ ਉਸ ਕਾਨੇ ਨੂੰ, ਉਸ ਕੋਈ ਉਹਨੂੰ ਕੁੱਤਾ ਕਹਿੰਦਾ ਹੋਊਗਾ, ਪਰ ਉਹਦੇ ਲਈ ਉਹ ਰੱਬ ਆ, ਉਹਦੇ ਲਈ ਉਹ ਸਵਾਮੀ ਆ, ਉਹਦੇ ਲਈ ਉਹ ਪਰਮੇਸ਼ਰ ਆ। ਸਤਿ ਸ਼੍ਰੀ ਅਕਾਲ ਭੈਣ ਮੇਰੀਏ, ਜਿਉਂਦੀ ਵਸਦੀ ਰਹਿ ਤੂੰ ਭਾਈ। ਕੀ ਨਾਮ ਭੈਣੇ ਤੁਹਾਡਾ? ਮੀਨਾਕਸ਼ੀ ਭੈਣੇ, ਪਹਿਲਾਂ ਤਾਂ ਬਹੁਤ ਸ਼ੁਕਰੀਆ ਭੈਣ।
ਸ਼ੁਕਰੀਆ ਭਾਜੀ ਤੁਹਾਡਾ, ਜਿੱਥੋਂ ਤੁਸੀਂ ਸ਼ੁਰੂ ਕੀਤਾ।
ਸਾਡੇ ਮਨ 'ਚ ਨਾ ਕਸਕ ਸੀਗੀ ਵੀ ਉਹ ਯਾਰ ਕਿਤੇ ਰਹਿ ਗਿਆ, ਪਰ ਤੁਸੀਂ ਉਹ ਸਾਡੀ ਕਸਕ ਨੂੰ ਪੂਰਾ ਕਰਤਾ। ਸੱਚੀ ਮਨ 'ਚ ਸੀ। ਅਸੀਂ ਪੰਜ ਕਿਲੋਮੀਟਰ ਕਰੀਬ ਇਹ ਮਗਰ ਭੱਜਿਆ ਕੁੱਤਾ ਤੇ ਅਸੀਂ ਮਗਰ ਸੀ ਗੱਡੀ ਸਾਡੀ, ਤੇ ਅਸੀਂ ਇਹਦੇ ਮਗਰ ਮਗਰ ਗਏ।
ਉਹ ਜਿਹੜੀ
ਇਹ ਰਸਤੇ 'ਚ ਨਾ ਪੰਜ ਕਿਲੋਮੀਟਰ ਤੋਂ ਨਿਰਾਸ਼ ਹੋ ਕੇ ਪਿੱਛੇ ਨੂੰ ਮੁੜਿਆ ਆ ਰਿਹਾ ਸੀ। ਅਸੀਂ ਗੱਡੀ ਲਾ ਲਈ ਮੂਹਰੇ ਇਹਦੇ ਤੇ ਅਸੀਂ ਇਹਨੂੰ ਫੜਨ ਉਤਰਦੇ ਸੀ ਤੇ ਭੱਜ ਲੈਂਦਾ ਸੀ ਮੂਹਰੇ। ਅਸੀਂ ਕਿਲੋ ਡੇਢ ਕਿਲੋਮੀਟਰ ਦੇ ਮਗਰ ਭੱਜੇ, ਇਹ ਮੂਹਰੇ ਭੱਜ ਲਿਆ ਕਰੇ। ਫਿਰ ਜਦੋਂ ਅਸੀਂ ਬਾਹਲਾ ਗਾਂਹ ਆ ਗਏ ਹੋਰ, ਫਿਰ ਸਾਨੂੰ ਐਂ ਲੱਗਿਆ ਵੀ ਕਿਤੇ ਇਹ ਮੁੜ ਕੇ ਵਾਪਸ ਘਰੇ ਜਾਣ ਜੋਗਾ ਵੀ ਨਾ ਰਵੇ ਨਾ, ਵੀ ਆਪਾਂ ਇਹਨੂੰ ਇੰਨਾ ਅੱਗੇ ਲੈ ਆਏ। ਤਾਂ ਫਿਰ ਇਹ ਅਸੀਂ ਕੋਲ ਦੀ ਲੰਘ ਗਿਆ ਸਾਡੇ, ਸਾਡੇ ਕਾਬੂ ਨਹੀਂ ਆਇਆ। ਤੇ ਪਰ ਮਨ 'ਚ ਸੀਗਾ ਵੀ ਇਹਨੂੰ ਇੰਨੀ ਆਪਣੀ ਮਾਲਕਣ ਦੀ ਯਾਨੀ ਕਿ ਫਿਕਰ ਆ ਵੀ ਉਹਦੇ ਮਗਰ ਤੱਕ ਭੱਜ ਕੇ ਆਇਆ ਵੀ ਕੋਈ ਹੱਲ ਕਰੀਏ। ਅਸੀਂ ਉਸ ਦਿਨ ਲੈ ਕੇ ਵੀ ਗਏ ਸੀ ਉਹ ਡੰਡਾ ਜਿਹਾ, ਪਰ ਸਾਤੋਂ ਕੰਮ ਨਹੀਂ ਆਇਆ ਉਹ ਡੰਡਾ। ਸਾਨੂੰ ਪਹਿਲਾਂ ਇਹਨਾਂ ਨੂੰ ਲੈ ਕੇ ਆਉਣੇ ਸਾਡੇ ਲਈ ਬਹੁਤ ਮੁਸ਼ਕਿਲ ਹੋ ਗਿਆ ਸੀ ਪਹਿਲਾਂ ਤਾਂ।
ਨਹੀਂ, ਉਹ ਔਖਾ ਸੀਗਾ ਜੀ, ਉਹ ਦੋਨੋਂ ਚੀਜ਼ਾਂ ਇਕੱਠੀ ਰੈਸਕਿਊ ਕਰਨੀ ਬਹੁਤ ਔਖੀ ਸੀਗੀ।
ਜੀ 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 ਜੀ।
ਪਰ ਉਹ ਜਿਹੜੀ ਪਿੱਛੇ ਭੱਜਣ ਵਾਲੀ ਜਿਹੜੀ ਇੱਕ ਮੂਮੈਂਟ ਸੀਗਾ ਨਾ ਜੀ, ਉਹ ਮੈਨੂੰ ਲੈ ਬੈਠਿਆ।
ਹੂੰ ਹੂੰ ਉਹ ਅਸੀਂ ਸਪੈਸ਼ਲੀ ਪਾਇਆ ਸੀ ਵਿੱਚ, ਮੇਰੇ ਮਨ 'ਚ ਸੀਗਾ, ਮੈਂ ਕਿਹਾ ਆਪਾਂ ਇਹ ਜ਼ਰੂਰ ਪਾਈਏ ਵੀ ਦਿਖਾਈਏ ਇੱਕ ਇਨਸਾਨ ਤੇ ਨਾਲੋਂ ਬਿਹਤਰ ਇੱਕ ਦਰਵੇਸ਼ ਆ ਜਿਹੜਾ ਅੱਜ ਇਨਸਾਨ ਦਾ ਵਫਾਦਾਰ ਆ, ਤੇ ਉਹ ਪਾਉਣਾ ਸਾਡਾ ਸ਼ੋ ਵਿੱਚ ਸ਼ਾਟ ਉਹਨੂੰ ਅੱਜ ਇੱਥੇ ਤੱਕ ਲੈ ਆਇਆ।
ਮੈਨੂੰ ਦੋ ਦਿਨ ਤਾਂ ਹੀ ਤੁਹਾਨੂੰ ਸੰਪਰਕ ਕੀਤਾ ਕਰਕੇ ਜੀ ਇਹਦੇ। ਹਾਂਜੀ, ਮਤਲਬ ਹਾਂ, ਬਹੁਤ ਜ਼ਰੂਰੀ ਸੀਗਾ ਉਹ।
ਹੂੰ
ਉਹ ਇਹ ਪਿਆ ਤਾਂ ਉਪਰਾਲਾ ਹੋਇਆ।
ਹੂੰ
ਲੋਕੀ ਬੋਲ ਜਿਵੇਂ ਕਮੈਂਟਾਂ 'ਚ ਕਹੀ ਜਾਂਦੇ ਸੀਗੇ ਵੀ ਡੌਗਸ ਕਿਉਂ ਨਹੀਂ ਲੈ ਕੇ ਆਏ, ਕਿਉਂ ਨਹੀਂ ਲੈ ਕੇ ਆਏ, ਲੈ ਕੇ ਆ ਸਕਦੇ ਸੀਗੇ। ਉਹ ਸਾਨੂੰ ਜਿਹੜਾ ਕਰਦਾ ਉਹਨੂੰ ਪਤਾ ਹੁੰਦੀ ਕਿਹੜੇ ਲੈ ਕੇ ਆ ਸਕਦਾ ਕਿਉਂ ਨਹੀਂ।
ਜੀ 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 ਜੀ
ਸੋ ਚਲੋ ਪਰਮਾਤਮਾ ਨੇ ਸਾਨੂੰ ਦੋਨਾਂ ਨੂੰ ਇਕੱਠੀ ਸੇਵਾ ਇਸ ਗੱਲ ਦੀ ਸਾਨੂੰ ਦੇਣੀ ਸੀਗੀ।
ਬਹੁਤ ਚੰਗਾ ਕੀਤਾ, ਬਹੁਤ।
ਇਸ ਬਹਾਨੇ ਐਡੀ ਵੱਡੀ ਸ਼ਖਸੀਅਤ ਨੂੰ ਸਾਨੂੰ ਮਿਲਣਾ ਸੀਗਾ, ਹੈ ਨਾ।
ਵਾਹਿਗੁਰੂ ਵਾਹਿਗੁਰੂ।
ਸੋ ਪਰਮਾਤਮਾ ਨੇ ਕੀਤਾ, ਮਿਹਨਤ ਕੀਤੀ।
ਧੰਨਵਾਦ ਭੈਣੇ।
ਭਾਬੀ ਬੱਚੇ ਇਹ ਵੀ ਵਿਚਾਰੀ ਗਈਆਂ ਗਈਆਂ ਦਾ ਤਾਂ ਧਿਆਨ ਹੀ ਨਹੀਂ ਸੀਗਾ, ਗਈਆਂ ਦੇ ਬਾਰੇ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਅੱਛਾ
ਆਪਾਂ ਤਾਂ ਕੁਦਰਤੀ ਵੱਡੀ ਗੱਡੀ ਲੈ ਗਏ ਸੀ ਵੀ ਚਲੋ ਆਰਾਮ ਨਾਲ ਸੌਖੇ ਆ ਜਾਣਗੇ ਜਿਹੜੇ ਦੋ ਹੋਣੇ ਤਿੰਨ ਹੋਣੇ।
ਜੀ ਜੀ।
ਇਹ ਤੇ ਵਿਚਾਰੀ ਜੀ ਬਿਸਤਰੇ ਤੇ ਚੜੀ ਪਈ ਹੈ, ਉੱਥੇ ਗੋਹਾ ਕੀਤਾ ਹੈ, ਉੱਥੇ ਹੀ ਆਪਣਾ ਮੂਤਰ ਕੀਤਾ ਹੋਇਆ, ਬੁਰੀ ਹਾਲਤ। ਕੱਲ
ਜਿੱਦਣ ਅਸੀਂ ਗਏ ਸੀ ਨਾ ਜੀ, ਉਦਣ ਵੀ ਬਹੁਤ ਬੁਰੀ ਹਾਲਤ ਸੀ ਇਹਦੀ। ਉਹ ਭੈਣ ਠੀਕ ਨਹੀਂ ਸੀ, ਅਪਸੈਟ ਸੀ, ਉਹਨੇ ਇਹਨੂੰ ਬੰਨ੍ਹ ਕੇ ਰੱਖਿਆ ਹੋਇਆ ਸੀਗਾ, ਇਹ ਖੋਲ੍ਹਿਆ ਸੀ ਤੇ ਜਿੱਥੇ ਬੰਨੀ ਹੋਈ ਸੀ ਨਾ ਜੀ, ਉਹ ਜਗ੍ਹਾ ਤੇ ਮਤਲਬ ਦੋ ਦੋ ਫੁੱਟ ਇਹਦਾ ਗੋਹਾ ਸੀ ਤੇ ਉਹਦੇ ਉੱਪਰ ਯਾਨੀ ਕਿ ਇੰਨਾ ਭਰਤ ਪੈ ਗਿਆ ਸੀ, ਕਹਿੰਦੇ ਗੋਹੇ ਦੇ ਨਾਲ ਉੱਚਾ ਹੋ ਗਿਆ ਸੀਗਾ, ਉਹਦੇ ਉੱਤੇ ਬੰਨੀ ਸੀ।
ਗੋਹਾ ਸੀ।
ਬਸ ਕੋਈ ਡਾਹਣੀ ਡੰਡਾ ਤੋੜ ਕੇ ਇਹਦੇ ਮੂਹਰੇ ਸਿੱਟ ਦਿੰਦੀ ਸੀ, ਉਹ ਖਾ ਲੈਂਦੇ ਸੀ, ਜਿੰਦਾ ਸੀ ਤੇ ਬਸ ਉੱਥੇ ਹੀ ਇਹਦਾ ਹਾਲ ਬਹੁਤ ਬੁਰਾ ਸੀ।
ਮੈਂ ਤੁਸੀਂ ਬਹੁਤ ਸਾਰੇ ਕੇਸ ਭਾਜੀ ਕੀਤੇ ਹੋਣੇ ਐਡਾ, ਮਤਲਬ ਜਿਹੜਾ ਉਹ ਨਰਕ ਮੈਂ ਦੇਖ ਕੇ ਆਈ ਹਾਂ ਨਾ, ਮਤਲਬ ਲਿਟਰਲੀ ਮੈਂ ਪਰਮਾਤਮਾ ਜਿੰਨੀ ਮਰਜ਼ੀ ਸਾਡੇ ਤੋਂ ਕੋਈ ਗਲਤੀਆਂ ਹੋਣ, ਪਰ ਇਹ ਜਿਹਾ ਨਰਕ ਕਿਸੇ ਇਨਸਾਨ ਨੂੰ ਨਾ ਦੇਵੇ।
ਹੂੰ ਕਿਸੇ ਨਾਲ
ਅਸੀਂ ਦਿਨ ਦਿਹਾੜੇ ਗਏ ਸੀਗੇ ਜਦ ਸਾਨੂੰ ਡਰ ਲੱਗ ਰਿਹਾ ਸੀਗਾ। ਦਿਨ ਛਿਪਣ ਤੋਂ ਪਹਿਲਾਂ ਮੈਂ ਬੇਟੀ ਵੀ ਮੇਰੇ ਨਾਲ ਸੀ, ਮੇਰਾ ਬੇਟਾ ਵੀ ਨਾਲ ਸੀਗੇ। ਮੰਮੀ ਇੱਥੋਂ ਜਲਦੀ ਨਿਕਲੀ ਆਪਾਂ, ਰਾਜ ਵੀ ਹੈਗਾ। ਮਤਲਬ ਉਹ ਰਾਤ ਸ਼ਾਮ ਪੈਂਦਣ ਤੋਂ ਬਾਅਦ ਉੱਥੇ ਤਾਂ ਮੈਨੂੰ ਲੱਗਦਾ ਨਹੀਂ ਜਾਨਵਰ ਵੀ ਕਿਵੇਂ ਰਹਿ ਸਕਦਾ।
ਹੂੰ
ਸਾਨੂੰ ਇਹਨਾਂ ਦੀ ਫਿਕਰ ਸੀ ਵੀ ਇਹ ਕਿਵੇਂ ਰਹਿਣਗੇ। ਉਹ ਵਿਚਾਰੀ ਮਾਂ ਧੀਆਂ ਕੀ ਕੀ ਭਾਣਾ ਵਰਤਿਆ ਹੋਣਾ ਇਹਨਾਂ ਦੇ ਨਾਲ।
ਪਤਾ ਨਹੀਂ ਕਿਵੇਂ ਰਹਿ ਰਹੀਆਂ ਸੀ।
ਚਲੋ ਤੁਸੀਂ ਨਾਲ ਹੋ ਗਏ, ਆਪਣਾ ਸ਼ਿਖਰ ਭਾਈ ਨਾਲ ਹੈਗਾ, ਆਪਾਂ ਕੋਈ ਇਹਦੀ ਬਹੁਤ ਵੱਡੀ ਜਿੰਨੀ ਵੱਡੀ ਇਹਦੀ ਜਿਹੜੀ ਕਾਰਵਾਈ ਇਹਦੀ ਹੋਊਗੀ ਨਾ ਸੋ ਕਰਾਂਗੇ ਜੀ।
ਨਹੀਂ ਨਹੀਂ, ਉਸ ਦਿਨ ਤਾਂ ਸਾਡੇ ਨਾਲ ਤਾਂ ਗੁਰੂ ਪਾਤਸ਼ਾਹ ਨਾਲ ਖੜੇ ਜੀ। ਅਸੀਂ ਨਾਹਨ ਗੁਰੂ ਘਰ ਰੁਕ ਗਏ ਦਸ਼ਮੇਸ਼ ਪਿਤਾ ਦੇ ਗੁਰਦੁਆਰਾ ਸਾਹਿਬ 'ਚ, ਉੱਥੋਂ ਸਾਡੇ ਨਾਲ ਪੰਜ ਸਿੰਘ ਤੁਰੇ।
ਉਹ ਵੀ ਕੱਲ ਸਾਡੇ ਨਾਲ ਵੀ ਸੀਗੇ ਜੀ ਕੱਲ, ਬਿਨਾਂ ਉਹਨਾਂ ਦੇ ਹੌਸਲਿਆਂ ਦੇ ਕੁਝ ਨਹੀਂ ਸੀ ਹੋ ਸਕਦਾ।
ਹਾਂ, ਕੱਲ ਵੀ ਸੀ ਨਾਲ ਨਾ ਉਹ, ਤੇ ਉਹ ਪੰਜੇ ਜਾਣੇ ਸਾਡੇ ਨਾਲ ਗਏ ਉੱਥੇ। ਜੇ ਉਹ ਨਾ ਜਾਂਦੇ ਸ਼ਾਇਦ ਸਾਤੋਂ ਵੀ ਇੰਨਾ ਹੌਸਲਾ ਨਾ ਪੈਂਦਾ, ਕਿਉਂਕਿ ਲੋਕਲ ਬੰਦੇ ਨਾਲ ਸੀ ਨਾ, ਤਾਂ ਸਾਨੂੰ ਵੀ ਐ ਸੀਗਾ।
ਹੌਸਲਾ ਨਹੀਂ ਹੋਣਾ ਬਿਲਕੁਲ ਜੀ। ਲੋਕਲ ਆਉਣ ਦੇ ਨਾਲ ਨਾਲ ਖਾਲਸੇ ਸੀਗੇ ਸਰ, ਮੁੰਡੇ ਐਦਾਂ ਭੱਜ ਭੱਜ ਕੇ ਜਿਹੜਾ ਉਹਨਾਂ ਨੇ ਕੰਮ ਸਾਡੇ ਨਾਲ ਕਰਾਇਆ, ਇਹ ਕੋਈ ਸੌਖੀ ਗੱਲ ਸੀ?
ਹਾਂ, ਗੁਰੂ ਦੇ ਸਿੰਘ ਸੀ। ਹੂੰ
ਸਾਨੂੰ ਵੀ ਦੇਖ ਕੇ ਕੁੱਤੇ ਡਰ ਗਏ ਸੀਗੇ, ਉੱਪਰ ਭੱਜੇ। ਚਲੋ ਭਾਈ ਕਹਿੰਦਾ ਸੀਗਾ ਤੁਹਾਡੇ ਵਾਂਗੂ ਦਿਖਦੇ ਹੋ। ਮੈਂ ਦੋ ਚਾਰ ਵਾਰ ਕਾਨਾ ਕੁਨਾ ਕੀਤਾ ਨੇ, ਲਾਡ ਲੋਡ ਜੇ ਕਰਕੇ ਕਾਨਾ ਵੀ ਆ ਗਿਆ, ਦੂਜਾ ਵੀ ਆ ਗਿਆ, ਇੱਕ ਰਹਿ ਗਿਆ, ਉਹਨੂੰ ਵੀ ਫਿਰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਲੁਧਿਆਣੇ ਦੀ ਇੱਕ ਸੰਸਥਾ ਹੋ ਜਾਂਦੀ ਰਹਿੰਦੀ ਉੱਧਰ, ਉਹ ਆਪਾਂ ਉਹਦੇ ਨਾਲ ਹੀ ਉਹ ਵੀ ਕਰਾਵਾਂਗੇ ਰੈਸਕਿਊ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਨਾਕਸ਼ੀ ਭੈਣ, ਰੱਬ ਦੇ ਜੀ, ਰੱਬ ਦੇ ਜੀ ਸੰਸਥਾ ਚਲਾਉਂਦੀ ਹੈ ਸਾਡੀ ਭੈਣ, ਤੇ ਧੰਨਵਾਦ ਹੈ ਇਹ ਭੈਣ ਦਾ ਜਿਨੇ ਇਹ ਉਪਰਾਲਾ ਸ਼ੁਰੂ ਕੀਤਾ। ਕਿੰਨੇ ਸਾਲ ਹੋ ਗਏ ਭੈਣ?
ਪੰਜ ਸਾਲ ਹੋ ਗਏ ਬਸ।
ਪੰਜ ਸਾਲ ਹੋ ਗਏ। ਤੇ ਇਸ ਤਰ੍ਹਾਂ ਦੀਆਂ ਸਾਡੀਆਂ ਭੈਣਾਂ ਨੂੰ ਸਾਡਾ ਫਰਜ਼ ਆ ਐਪਰੀਸ਼ੀਏਟ ਕਰਨਾ ਬਣਦਾ। ਜਿਹੜੀ ਚੀਜ਼ ਸਾਤੋਂ ਅਧੂਰੀ ਰਹਿ ਗਈ ਸੀ, ਅੱਜ ਭੈਣ ਨੇ ਉਹ ਪੂਰੀ ਕੀਤੀ। ਜਦੋਂ ਅਸੀਂ ਮੋਨਿਕਾ ਭੈਣ ਨੂੰ, ਮੋਨਿਕਾ ਸ਼ਰਮਾ ਭੈਣ ਨੂੰ ਲੈ ਕੇ ਆਏ ਸੀ ਤੇ ਨਾਲ ਇਸ਼ਿਕਾ ਸ਼ਰਮਾ ਨੂੰ, ਪਹਾੜਾਂ ਦੇ ਵਿੱਚੋਂ ਹਿਮਾਚਲ ਤੋਂ ਨਾਹਨ ਤੋਂ ਅੱਗੇ ਇੱਕ ਪਿੰਡ ਸੀਗਾ ਚੋਲ ਬੋਲ, ਉਸ ਪਹਾੜਾਂ ਦੇ ਵਿੱਚ ਥੱਲੇ ਉਤਰ ਕੇ ਪੈਦਲ ਜਾ ਕੇ ਬੜੀ ਮੁਸ਼ਕਲ ਨਾਲ ਰੈਸਕਿਊ ਕੀਤਾ ਸੀ। ਪਰ ਮਨ 'ਚ ਇੱਕ ਸੀ, ਉੱਥੇ ਜਿਹੜੇ ਡੌਗੀ ਸੀ ਨਾ, ਇੱਕ ਨੂੰ ਕਾਹਨਾ ਕਹਿੰਦੀ ਸੀ ਭੈਣ, ਕ੍ਰਿਸ਼ਨ ਕਨ੍ਹਈਆ, ਉਹਦੇ ਨਾਲ ਹੀ ਬਹਿੰਦੀ ਖਾਂਦੀ, ਬਹੁਤ ਪਿਆਰ ਕਰਦੀ ਸੀ। ਤੇ ਉਹਨੂੰ ਜਦੋਂ ਉਹਦੇ ਮਗਰ ਭੱਜਦਿਆਂ ਦੇਖਿਆ, ਜਦੋਂ ਅਸੀਂ ਲੈ ਕੇ ਆਏ ਸੀ, ਮਨ 'ਚ ਤਕਲੀਫ ਸੀ, ਪਰ ਅਸੀਂ ਕੋਸ਼ਿਸ਼ ਕੀਤੀ, ਸਾਤੋਂ ਹੋਈ ਨਹੀਂ ਸੀ। ਉਹ ਕੋਸ਼ਿਸ਼ ਅੱਜ ਪੂਰੀ ਹੋਈ ਆ। ਤੇ ਇੱਕ ਉੱਥੇ ਗਊ ਮਾਤਾ, ਉਹਦਾ ਜਾਇਆ ਬੱਚਾ ਤੇ ਗਊ ਮਾਤਾ ਬੰਨੀ ਹੋਈ ਸੀ ਬਹੁਤ ਮਾੜੀ ਹਾਲਤ ਦੇ ਵਿੱਚ। ਅਸੀਂ ਖੋਲ ਕੇ ਉਹਨੂੰ ਖੁੱਲਾ ਛੱਡਤਾ ਸੀ ਵੀ ਚਲੋ ਆਜ਼ਾਦ ਤਾਂ ਕਰੀਏ। ਤੇ ਇੱਕ ਗਵਾਂਢੀ ਪਿੰਡ ਜਿਹੜੇ ਘਰ ਸੀ ਆਲੇ ਦੁਆਲੇ, ਇੱਕ ਪ੍ਰਧਾਨ ਸੀ ਉੱਥੋਂ ਦਾ, ਉਹਨੂੰ ਬੇਨਤੀ ਕਰੀ ਸੀ ਵੀ ਤੁਸੀਂ ਥੋੜਾ ਧਿਆਨ ਰੱਖ ਲਿਓ। ਪਰ ਉਸ ਅਧੂਰੀ ਸੇਵਾ ਨੂੰ ਅੱਜ ਪੂਰਿਆਂ ਕੀਤਾ ਭੈਣ ਮੀਨਾਕਸ਼ੀ ਨੇ, ਸ਼ੇਖਰ ਜੀ ਹੁਣਾਂ ਨੇ, ਇਹਨਾਂ ਨੇ ਸਾਰਿਆਂ ਨੇ ਜਾ ਕੇ ਅੱਜ ਉੱਥੋਂ ਜਾ ਕੇ ਰੈਸਕਿਊ ਕਰਕੇ ਲੈ ਕੇ ਆਂਦਾ ਗਊ ਮਾਤਾ ਦੇ ਜਾਏ ਨੂੰ, ਗਊ ਮਾਤਾ ਨੂੰ, ਪਿੱਛੇ ਕਾਨਾ ਤੇ ਕੀ ਨਾਂ ਦੂਜੇ ਦਾ, ਟਿੱਡੀ, ਦੋਨਾਂ ਨੂੰ ਉਹਨਾਂ ਨੂੰ ਇਹ ਚਾਰੋਂ ਰੱਬ ਦੇ ਜੀ ਰੈਸਕਿਊ ਹੋ ਕੇ ਹਿਮਾਚਲ ਤੋਂ ਪੰਜਾਬ ਪਹੁੰਚੇ ਆ। ਤੇ ਅਸੀਂ ਧੰਨਵਾਦੀ ਹਾਂ ਭੈਣ ਦੇ, ਇਹਨਾਂ ਦੀ ਸੰਸਥਾ ਦੇ, ਭੈਣ ਮੀਨਾਕਸ਼ੀ ਦੇ ਟੀਮ ਦੇ ਮੈਂਬਰ ਨੇ, ਉਹਨਾਂ ਦਾ ਬੇਟਾ, ਬੇਟਾ ਇਧਰ ਆ, ਕੀ ਨਾਂ ਤੇਰਾ?
ਕਾਨਾ ਨੂੰ ਵੀ ਲਿਆਓ,
ਗੈਰੀ ਨਾਮ ਹੈ ਜੀ ਮੇਰਾ।
ਕਹਿ ਗੈਰੀ।
ਗੈਰੀ ਨਾਮ ਹੈ ਜੀ, ਗੈਰੀ ਨਾਮ।
ਗੈਰੀ ਨੇ ਬਹੁਤ ਹੌਸਲਾ ਦਿਖਾਇਆ। ਇੱਥੋਂ ਐਡੀ ਦੂਰ ਜਾਣਾ ਆਪਣੇ ਆਪ ਦੇ ਵਿੱਚ, ਉੱਥੋਂ ਥੱਲੇ ਉਤਰ ਕੇ ਜਾਣਾ, ਤੁਰ ਕੇ ਪੈਦਲ, ਜਿੱਥੇ ਉਹ ਰਹਿ ਰਹੇ ਸੀਗੇ ਉੱਥੇ ਸਿਰਫ ਪੈਦਲ ਹੀ ਜਾਇਆ ਜਾ ਸਕਦਾ ਸੀ। ਤੇ ਉੱਥੋਂ ਤੁਹਾਨੂੰ ਮਿਲਾਉਂਦੇ ਆ ਰੱਬ ਦੇ ਜੀ ਲਿਆ ਗੈਰੀ।
ਕਾਨਾ ਮੈਂ ਲੈ
ਉਹ ਹਾਂ ਵੀ ਕਾਨਿਆ, ਤੇਰੇ ਦੋਸ਼ੀ ਸੀ ਭਾਈ ਅਸੀਂ ਯਾਰ।
ਕਾਨਾ ਹੈ ਜੀ, ਕਾਨਾ ਕਾਨਾ ਹੈ ਜੀ।
ਹੂੰ
ਬੋਲਾ ਬੋਲਾ ਮੰਮਾ ਮੰਮਾ ਮੰਮਾ, ਠੀਕ ਹੈ ਤੂੰ ਠੀਕ ਹੈ,
ਵਾਕਈ ਇਹ ਰੱਬ ਦੇ ਜੀ ਆ ਨਾ ਜਿਹੜੇ, ਇਹ ਇਨਸਾਨ ਨਾਲੋਂ ਜ਼ਿਆਦਾ ਵਫਾਦਾਰ ਨੇ ਇਨਸਾਨ ਦੇ।
ਪਿਆਰ ਨਾਲ ਬੇਟਾ ਮੇਰੀ ਜਾਈਏ। ਕਾਨਾ ਨੂੰ ਘਬਰਾਇਆ ਹੋਇਆ।
ਇਹਨਾਂ ਨੇ ਨਾ ਜੀ ਉੱਥੇ ਜਿਹੜਾ ਜਾਨਵਰਾਂ ਤੋਂ ਬਚਾਇਆ ਉਹਨਾਂ ਨੂੰ ਨਾ, ਉਹਦੀ ਕੋਈ ਮੰਨ ਲਓ ਉਧਾਰ ਨਹੀਂ ਦਿੱਤੀ ਜਾ ਸਕਦੀ।
ਹਾਂਜੀ, ਜਾਨਵਰ ਤਾਂ ਉਹ ਜੀ ਮਤਲਬ, ਪਰ ਜਿਹੜਾ ਇਮੋਸ਼ਨਲੀ ਜਿਹੜੀ ਚੀਜ਼ ਟੁੱਟਦੀ ਹੈ, ਭਾਵੇਂ ਇਨਸਾਨ ਹੋ ਭਾਵੇਂ ਬੇਜ਼ੁਬਾਨ ਹੋ। तुम्हारी को शर्म नहीं आई? आज छुट्टी दे दो मेरे को, घर पर जाए, आज घर का
ਠੀਕ ਹੈ ਠੀਕ ਹੈ, ਦੇ ਦਾਂਗੇ। ਪਹਿਲਾਂ ਤੂੰ ਕਾਨਾਂ ਨੂੰ ਮਿਲ ਲੈ, ਕਾਨਾਂ ਨੂੰ ਮਿਲ ਲੈ ਪਹਿਲਾਂ।
कि नहीं है तू कितने कमजोर हो गया यार, कहने इधर जाके तूने कहा क्या कहा है, किसने कमजोर कर दिया तेरे को।
बाबू क्या हो गया तेरे को? दिखाना दिखाइए बाबू, तेरे को कितना कमजोर कर दिया बताओ।
ਇਹ ਭੈਣੇ ਕਿੱਡਾ ਕੁ ਸੀ ਜਦੋਂ ਤੇਰੇ ਕੋਲ ਸੀਗਾ ਆਇਆ?
मेरे को नहीं पता, इतना कमजोर कर दिया, आधे से भी कम वेट कर दिया इसको। तो रोज खीर खाता था ये, रोज खीर खाता है, रोज इतना कुछ खाता है, और यहाँ पर इतना कमजोर कर दिया आपने, किसी ने पकड़ के हमारे को भी यहाँ रख लिया। आप हमारे को घर छोड़ के आओ प्लीज।
ਠੀਕ ਹੈ, ਠੀਕ।
से मेरी शादी हुई हुई है और चार साल से ये मेरी सुरक्षा कर रहा है, मेरे बच्चों की सुरक्षा कर रहा है। है ना? चलो। क्या हो गया तेरे? क्या किया तेरे को?
ਚਲੋ,
हैं? क्या किया तेरे को? क्या किया तेरे को? हैं? खाना नहीं दिया बिल्कुल भी, ना पानी दिया है? चलेंगे आप घर चलेंगे? बोलेगा हैं? कहते खाना देते हैं, ये खाना देते देखो हड्डियां देखो, हड्डियां गिनी जा रही है। खीर देती हूँ, किलो किलो खीर खाता है, देसी घी के लड्डू खाता है, तब ये ऐसा रहता है। और ये देखना, देखो तो सही आप इसकी हालत तो देखो।
मैं कल ही लेके आई हूँ इसको, हम इसका प्रॉपर पूरा खाना खिलाएंगे।
मैंने पहले बोला है, मैंने पहले बोला, मैंने नहीं भेजना इसको कहीं,
इनका बहुत धन्यवाद है जी लेके आए हम।
नहीं भेजेंगे, आपके साथ ही रहेंगे भाई, इसलिए लेके आई हूँ कि आपके पास छोड़ूंगी।
मरना हम इकट्ठे मर। पेपर में लाइन करने ये प्रकाश को और सुरेंद्र को
ਦੇਖੋ ਜੀ ਕਿੱਦਾਂ ਇੱਕ ਬੇਜ਼ਬਾਨ ਨਾਲ ਪਿਆਰ ਦੇਖੋ ਕਿੰਨਾ। ਜਿੱਥੇ ਕਿਤੇ ਅੱਜ ਦਾ ਇਨਸਾਨ ਜਿਹੜਾ ਸੱਚਾ ਨਾ, ਜਿਹੜਾ ਸਾਫ਼ ਦਿਲ ਆ, ਉਹੀ ਉਲਝਦਾ, ਜਿਹੜਾ ਚਲਾਕ ਆ ਉਹ ਤਾਂ ਡਿਪਰੈਸ਼ਨ 'ਚ ਵੀ ਨਹੀਂ ਜਾਂਦਾ। ਇਹ ਭੈਣ ਕਿਤੇ ਨਾ ਕਿਤੇ ਸੌਫਟ ਕਾਰਨਰ ਸੀ, ਸਾਫ਼ ਦਿਲ ਸੀ, ਇਸ ਦੁਨੀਆ ਦੀ ਚਕਾਚੌਂਧ ਦੇ ਨਾਲ ਨਹੀਂ ਚੱਲ ਪਾਈ। ਇਹ ਦੁਨੀਆ ਤੋਂ ਦੂਰ ਹੋਣ ਦੀ ਕੋਸ਼ਿਸ਼ ਕੀਤੀ ਵੀ ਚਲ ਮੈਂ ਆਪਣਾ ਜੰਗਲਾਂ 'ਚ ਜਾ ਕੇ ਰਹਿੰਦੀ ਹਾਂ, ਉੱਥੇ ਵੀ ਸਰਵਾਈਵ ਨਹੀਂ ਕਰ ਪਾਈ। ਉੱਥੇ ਵੀ ਜਾਂ ਤਾਂ ਦਿਮਾਗ ਦੇ ਨਾਲ ਥੋੜ੍ਹਾ ਚੰਗੇ ਤਰੀਕੇ ਨਾਲ ਆਪਣੀ ਧੀ ਨੂੰ ਵੀ, ਆਪ ਵੀ, ਪੈਸਾ ਵੀ ਬਹੁਤ ਸਾਰਾ ਖਰਚ ਲਿਆ, ਪੈਂਤੀ ਚਾਲੀ ਲੱਖ ਰੁਪਈਆ ਲੋਕ ਖਾ ਗਏ ਤੇ ਉੱਤੇ ਛੱਤ ਵੀ ਨਹੀਂ ਬਣ ਪਾਈ। ਫਿਰ ਪ੍ਰੇਮ ਸੀ ਜਿਹੜਾ ਬੇਜ਼ਬਾਨਾਂ ਦੇ ਨਾਲ, ਉਹ ਤਾਂ ਬੇਇੰਤਹਾ ਵਾ, ਉਹਨੂੰ ਤਾਂ ਸ਼ਾਇਦ ਕਿਸੇ ਨੂੰ ਗਲਤ ਲੱਗੇ, ਸ਼ਾਇਦ ਕਿਸੇ ਨੂੰ ਮਾੜਾ ਲੱਗੇ, ਸ਼ਾਇਦ ਕਿਸੇ ਨੂੰ ਦੇਖ ਕੇ ਸਹੀ ਨਾ ਲੱਗਦਾ ਹੋਵੇ, ਪਰ ਉਹਦਾ ਇੱਕ ਉਹ ਪਿਆਰ ਆ, ਇੱਕ ਇਨਸਾਨ ਦਾ ਇਨਸਾਨ ਨਾਲ ਵੀ ਨਹੀਂ ਰਿਹਾ। ਜਿਹੜਾ ਜਿਹੜਾ ਰੱਬ ਨਾਲ ਪਿਆਰ ਕਰਦਾ ਨਾ ਬੰਦਾ, ਉਹ ਰੱਬ ਨਾਲ ਜਿਵੇਂ ਪਿਆਰ ਕਰਦੀ ਹੈ ਉਵੇਂ ਉਸ ਕਾਨੇ ਨੂੰ, ਉਸ ਕੋਈ ਉਹਨੂੰ ਕੁੱਤਾ ਕਹਿੰਦਾ ਹੋਊਗਾ, ਪਰ ਉਹਦੇ ਲਈ ਉਹ ਰੱਬ ਆ, ਉਹਦੇ ਲਈ ਉਹ ਸਵਾਮੀ ਆ, ਉਹਦੇ ਲਈ ਉਹ ਪਰਮੇਸ਼ਰ ਆ। ਅੱਜ ਕੋਸ਼ਿਸ਼ ਕੀਤੀ ਹੈ ਸਾਡੀ ਭੈਣ ਮੀਨਾਕਸ਼ੀ ਨੇ ਛੋਟੀ ਜੀ, ਉਸ ਰੱਬ ਨੂੰ ਉਸ ਉਹਦੇ ਉਪਾਸ਼ਕ ਦੇ ਨਾਲ ਮਿਲਾਉਣ ਦੀ। ਧੰਨਵਾਦ ਕਰਦੇ ਹਾਂ ਮੀਨਾਕਸ਼ੀ ਭੈਣ ਦਾ, thank you ਕਰਦੇ ਹਾਂ।
ਕੋਸ਼ਿਸ਼ ਆ ਸਾਡੀ, ਹਾਲਾਂਕਿ ਭੈਣ ਨਾਰਾਜ਼ ਵੀ ਹੋ ਰਹੀ ਹੈ ਸਾਡੇ ਨਾਲ, ਮੋਨਿਕਾ ਦੇ ਸ਼ਰਮਾ ਗੁੱਸੇ ਵੀ ਹੁੰਦੀ ਆ, ਸਾਨੂੰ ਗਲਤ ਗਲਤ ਮਲਤ ਵੀ ਬੋਲਦੀ ਆ, ਪਰ ਸਾਡਾ ਫਰਜ਼ ਆ ਅਸੀਂ ਸਿਰ ਨੀਵਾਂ ਕਰਕੇ ਕੋਈ ਨਾ ਭੈਣ ਦਾ ਗੁੱਸਾ ਵੀ ਝੱਲਦੇ ਆ, ਕਿਉਂਕਿ ਹਜੇ ਉਹ ਜਿੰਨੀ ਪਵਿੱਤਰ ਰੂਹ ਆ ਉਸ ਤਰੀਕੇ ਦੇ ਨਾਲ ਉਹ ਸੋਚ ਨਹੀਂ ਪਾ ਰਹੀ ਜਿਸ ਤਰ੍ਹਾਂ ਦੀ ਅੱਜ ਇਹ ਦੁਨੀਆ ਵਾ। ਬਸ ਸਾਡੀ ਉਹ ਕੋਸ਼ਿਸ਼ ਆ ਵੀ ਉਸ ਦੁਨੀਆ ਨੂੰ ਸਮਝਣ ਦੇ ਯੋਗ ਹੋਵੇ, ਚਾਹੇ ਉੱਥੇ ਜਾ ਕੇ ਰਵੇ ਬਾਅਦ ਦੇ ਵਿੱਚ ਆਪਣੇ ਕਾਨਾਂ ਦੇ ਨਾਲ, ਪਰ ਚੰਗੇ ਤਰੀਕੇ ਨਾਲ ਰਵੇ, ਇਸ਼ਿਕਾ ਦੇ ਨਾਲ ਰਵੇ, ਉਹ ਵੀ ਚੰਗੇ ਤਰੀਕੇ ਨਾਲ ਰਵੇ। ਉੱਥੇ ਇਸ਼ਿਕਾ ਦਾ ਜੀਵਨ ਭੈਣ ਦੇਖ ਕੇ ਆਈ ਹੈ। ਭੈਣ, ਕੀ ਹਾਲਾਤ ਸੀ ਉੱਥੇ?
ਤੁਸੀਂ ਦੇਖਿਓ ਵੀਡੀਓ, ਮਤਲਬ ਮੈਂ ਉਹ 'ਚ ਇਹੀ ਕਿਹਾ ਹੋਇਆ ਕਿ ਵੀ ਨਰਕ ਅਸੀਂ ਭੋਗਦੇ ਨੇ, ਪਰ ਇਹੋ ਜਿਹਾ ਨਰਕ ਨਾ ਪਰਮਾਤਮਾ ਕਿਸੇ ਨੇ ਵੱਡੇ ਤੋਂ ਵੱਡੇ ਕਸੂਰ ਵਾਲੇ ਬੰਦੇ ਨੂੰ ਇੱਦਾਂ ਦਾ ਨਰਕ ਨਾ ਦਿਖਾਵੇ ਜਿੱਦਾਂ ਦਾ ਨਰਕ ਉੱਥੇ ਬਣਿਆ ਹੋਇਆ ਸੀ।
ਬਸ ਅਰਦਾਸ ਕਰਿਓ।
ਸਾਡੇ ਤੋਂ ਉੱਥੇ ਸਾਹ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ ਵੀਰ, ਸਾਡੇ ਤੇ ਉੱਥੇ ਪੈਰ ਨਹੀਂ ਧਰਿਆ ਜਾ ਰਿਹਾ ਸੀਗਾ, ਇੰਨੀ ਕੁ ਬੁਰੀ ਹਾਲਤ ਸੀਗੀ। ਪਰਮਾਤਮਾ ਸਾਨੂੰ ਮਾਫ ਕਰੇ ਇਹਨਾਂ ਚੀਜ਼ਾਂ ਲਈ ਤੇ ਹਿੰਮਤ ਬਖਸ਼ੇ ਬਾਈ ਨੂੰ। ਇਹਨਾਂ ਮੈਨੂੰ ਆਪਾਂ ਇਹ ਬੇਜ਼ੁਬਾਨ ਲਈ ਸੰਸਥਾ ਚਲਾ ਰਹੇ ਹਾਂ, ਮੈਨੂੰ ਉਹ ਚੀਜ਼ ਬੜੀ ਔਖੀ ਲੱਗਦੀ ਸੀਗੀ ਵੀ ਅਸੀਂ ਇਹਨਾਂ ਦੀ ਹੈਲਪ ਕਰਦੇ ਹਾਂ ਪਰ ਬੇਜ਼ੁਬਾਨ ਲਈ ਲੋਕਾਂ ਕੁਝ ਵੀ ਪਿੱਛੋਂ ਲੋਕ ਬੋਲ ਜਾਂਦੇ ਨੇ। ਪਰ ਜੋ ਹਾਲ ਮੈਂ ਅੱਜ ਦੇਖਿਆ ਵੀ ਇੰਨੀ ਵੱਡੀ ਕਿਰਤ ਕਰਨ ਦੇ ਬਾਅਦ ਵੀ ਕਿਤੇ ਨਾ ਕਿਤੇ ਬਾਈ ਨੂੰ ਵੀ ਇਹ ਚੀਜ਼ਾਂ ਸਹਿਣੀ ਪੈਂਦੀਆਂ ਨੇ, ਦੇਖ ਰਹੇ ਨੇ। ਮੈਂ ਸੱਚੀ ਹੈਰਾਨ, ਅੱਜ ਮੈਨੂੰ ਬਹੁਤ ਵੱਡਾ ਸਬਕ ਮਿਲਿਆ ਕਿ ਮੈਂ ਛੋਟੀ ਛੋਟੀ ਚੀਜ਼ਾਂ 'ਤੇ ਕੋਈ ਕੁਝ ਬੋਲ ਜਾਂਦਾ ਸੀਗਾ ਵੀ ਉਹ ਉੱਥੇ ਕੁੱਤਾ ਭੱਜ ਗਿਆ, ਉਹਨੇ ਮਰ ਗਿਆ, ਫਲਾਣਾ ਹੋ ਗਿਆ, ਮੈਂ ਰਿਐਕਟ ਕਰਦੀ ਸੀ, ਮੈਂ ਆਪਣਾ ਬੀ ਪੀ ਵਧਾ ਲਿਆ, ਮੈਂ ਆਪਣੀ ਸਿਹਤ ਖਰਾਬ ਕਰ ਲਈ, ਬਹੁਤ ਕੁਝ ਕੀਤਾ। ਪਰ ਅੱਜ ਬਾਈ ਤੋਂ ਮੈਨੂੰ ਬਹੁਤ ਵੱਡੀ ਸਿੱਖਿਆ ਮਿਲੀ ਹੈ ਕਿ ਉਹ ਕਿੰਨਾ ਕੁ ਕੁਝ ਬੋਲ ਗਏ ਜਿਹੜਾ ਜਿਹੜਾ ਇਸ ਉਪਰਾਲੇ 'ਤੇ ਕੋਈ ਲੈਣਾ ਦੇਣਾ ਨਹੀਂ ਹੈਗਾ, ਇੰਨਾ ਕੁਝ ਬੋਲ ਗਏ, ਪਰ ਬਾਈ ਦੇ ਮੱਥੇ 'ਤੇ ਸ਼ਿਕਨ ਨਹੀਂ ਸੀਗੀ। ਮੈਂ ਇਹ ਚੀਜ਼ ਦਾ ਅੱਜ ਬਹੁਤ ਵੱਡੀ ਇੱਕ ਸਿੱਖਿਆ ਲੈ ਕੇ ਇੱਥੋਂ ਜਾ ਰਹੀ ਹਾਂ।
Thank you ਭੈਣੇ, thank you.
ਧੰਨਵਾਦ ਬਾਈ, ਧੰਨਵਾਦ, ਸੱਚੀ ਬਹੁਤ ਧੰਨਵਾਦ।
ਸਾਰੇ ਕਰਿਓ ਅਰਦਾਸ ਉਸ ਕਾਨੇ ਲਈ ਵੀ, ਉਸ ਕਾਨੇ ਦੀ ਉਸ ਪਾਸ਼ਕ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।